ਸਫਰ-ਏ-ਸ਼ਹਾਦਤ, ਸੱਤ ਦਿਨਾਂ ਦੀ ਉਹ ਦਾਸਤਾਨ ਜਿਸ ਵਿੱਚ ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਦੋਸਤੋ, ਜਦੋਂ ਅਸੀਂ ਇਤਿਹਾਸ ਦੀਆਂ ਕਿਤਾਬਾਂ ਖੋਲ੍ਹਦੇ ਹਾਂ ਤਾਂ ਸੱਤ ਦਿਨ ਅਜਿਹੇ ਮਿਲਦੇ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਉਹ ਸੱਤ ਦਿਨ ਨੇ ਜਿਸ ਵਿੱਚ ਗੁਰੂ ਸਾਹਿਬ ਨੇ ਆਪਣਾ ਸਾਰਾ ਹੱਸਦਾ ਵਸਦਾ ਪਰਿਵਾਰ ਵਾਰ ਦਿੱਤਾ। ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ ਉਸ ਸਫ਼ਰ ਦੇ ਉੱਤੇ ਜਿਸ ਵਿੱਚ ਪਲ ਪਲ ਸ਼ਹਾਦਤ ਹੋਈ। ਸਫ਼ਰ ਸ਼ੁਰੂ ਹੁੰਦਾ ਛੇ ਪੋਹ ਧੋਖੇ ਦੀ ਰਾਤ ਤੋਂ। ਛੇ ਪੋਹ ਦੀ ਕਾਲੀ ਰਾਤ, ਜਦੋਂ anandpur ਸਾਹਿਬ ਨੂੰ ਘੇਰਾ ਪਿਆ ਹੋਇਆ ਸੀ। ਅੱਠ ਮਹੀਨੇ anandpur ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਰਿਹਾ। ਅੰਦਰ ਰਾਸ਼ਨ ਪਾਣੀ ਖਤਮ ਸੀ, ਪਰ ਸਿੱਖਾਂ ਦਾ ਹੌਸਲਾ ਹੌਸਲਾ ਅਜੇ ਵੀ ਬੁਲੰਦ ਸੀ। ਜ਼ਾਲਮਾਂ ਨੇ ਇੱਕ ਚਾਲ ਚੱਲੀ। ਉਹਨਾਂ ਨੇ ਕੁਰਾਨ ਅਤੇ ਗਊ ਦੀਆਂ ਝੂਠੀਆਂ ਕਸਮਾਂ ਖਾਧੀਆਂ। ਕਸਮਾਂ ਵਿੱਚ ਉਹਨਾਂ ਨੇ ਇਹ ਗੱਲ ਆਖੀ, ਗੁਰੂ ਸਾਹਿਬ ਤੁਸੀਂ ਇੱਕ ਵਾਰ ਕਿਲ੍ਹਾ ਖਾਲੀ ਕਰ ਦਿਓ, ਅਸੀਂ ਸਾਰਿਆਂ ਨੂੰ ਸੁਰੱਖਿਅਤ ਜਾਣ ਦੇਵਾਂਗੇ। ਪਰ ਇਹ ਕਸਮਾਂ ਝੂਠੀਆਂ ਸੀ, ਧੋਖੇ ਦਾ ਜਾਲ ਸੀ। ਗੁਰੂ ਸਾਹਿਬ ਮੁਗਲਾਂ ਦੇ ਇਸ ਧੋਖੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਪਰ ਸਿੱਖਾਂ ਦੇ ਕਹਿਣ ਤੇ ਉਹਨਾਂ ਨੇ ਕਿਲ੍ਹਾ ਖਾਲੀ ਕਰਨ ਦਾ ਫੈਸਲਾ ਲੈ ਲਿਆ। ਜਿਵੇਂ ਹੀ ਕਿਲ੍ਹੇ ਦੇ ਵਿੱਚੋਂ ਕਾਫਲਾ ਬਾਹਰ ਨਿਕਲਿਆ ਤਾਂ ਵੈਰੀਆਂ ਨੇ ਆਪਣਾ ਅਸਲੀ ਚਿਹਰਾ ਵਿਖਾ ਦਿੱਤਾ ਅਤੇ ਰਾਤ ਦੇ ਹਨੇਰੇ ਵਿੱਚ ਪਿੱਛੋਂ ਹਮਲਾ ਕਰ ਦਿੱਤਾ। ਇਹ ਸੀ ਉਹਨਾਂ ਦੀ ਇਮਾਨਦਾਰੀ, ਉਹਨਾਂ ਦੇ ਕਸਮਾਂ ਦੀ ਕੀਨ।